Jalandhar Lok Sabha seat ਦੀ ਇਸ ਵੇਲੇ ਸਭ ਤੋਂ ਵੱਧ ਚਰਚਾ ਹੋ ਰਹੀ ਹੈ ਕਿ ਕਾਂਗਰਸ ਪਾਰਟੀ ਵੱਲੋਂ ਚਰਨਜੀਤ ਸਿੰਘ ਚੰਨੀ ਚੋਣ ਮੈਦਾਨ ਦੇ ਵਿੱਚ ਆ ਰਹੇ ਨੇ। ਇਹ ਚਰਚਾ ਤਾਂ ਕਰਕੇ ਵੀ ਸਭ ਤੋਂ ਜ਼ਿਆਦਾ ਹੋ ਰਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਣਾ ਦੀ ਐਕਟੀਵਿਟੀ ਵੀ ਜਲੰਧਰ ਦੇ ਵਿੱਚ ਨਜ਼ਰ ਆ ਰਹੀ ਹੈ ਔਰ ਇੱਕ ਕੇਕ ਤੋਂ ਬਾਅਦ ਵੀ ਇਹ ਚਰਚਾ ਹੋਰ ਜ਼ਿਆਦਾ ਤੇਜ਼ ਹੋ ਗਈ। ਤਾਂ ਅੱਜ ਸਾਰੇ ਸਵਾਲਾਂ ਦੇ ਜਵਾਬ ਲੈ ਲੈਂਦੇ ਆ। ਚਰਨਜੀਤ ਸਿੰਘ ਚੰਨੀ ਸਾਡੇ ਨਾਲ ਮੌਜੂਦ ਹੈਗੇ ਨੇ, ਇਸ ਵੇਲੇ ਜਲੰਧਰ ਦੇ ਵਿੱਚ ਹੀ ਮੌਜੂਦ ਨੇ। ਤਾਂ ਚੰਨੀ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ ਬਹੁਤ ਬਹੁਤ jagbani ਤੇ।
ਧੰਨਵਾਦ। ਸਾਰਿਆਂ ਨੂੰ ਈਦ ਦੀ ਮੁਬਾਰਕ ਹੋਵੇ।
ਬੜੀ ਚਰਚਾ ਜੀ,
ਅੱਜ ਈਦ ਦਾ ਦਿਨ ਹੈ, ਖੁਸ਼ੀਆਂ ਦਾ ਦਿਨ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਬੜੀ ਚਰਚਾ ਹੋ ਰਹੀ ਜਲੰਧਰ ਦੇ ਵਿੱਚ, ਕਹਿੰਦੇ ਚਰਨਜੀਤ ਸਿੰਘ ਚੰਨੀ ਆ ਰਹੇ ਨੇ। ਮੈਂ ਚਾਹੁੰਦਾ ਅੱਜ ਕਲੀਅਰ ਕਰ ਹੀ ਦੋ, ਤਿਆਰ ਹੋ ਪੂਰੇ?
ਮੇਰੀ ਚਰਚਾ ਗੰਗਾ ਨਗਰ ਵੀ ਹੋ ਰਹੀ ਸੀ, ਉੱਥੇ ਦੀ ਟਿਕਟ ਹੋ ਗਈ ਹੁਣ ਕਿਸੇ ਨੂੰ।
ਹਾਂ
ਫਰੀਦਕੋਟ 'ਚ ਵੀ ਹੋ ਰਹੀ ਹੈ, ਫਤਿਹਗੜ੍ਹ ਸਾਹਿਬ 'ਚ ਵੀ ਹੋ ਰਹੀ ਹੈ, ਹੁਸ਼ਿਆਰਪੁਰ 'ਚ ਵੀ ਤੇ ਜਲੰਧਰ 'ਚ ਵੀ।
ਹਾਂ ਹਾਂ
ਇਹ ਤਾਂ ਹੁਣ ਪਾਰਟੀ ਨੇ ਡਿਸਾਈਡ ਕਰਨਾ ਕਿ ਮੈਨੂੰ ਕਿੱਥੇ ਲੜਨਾ ਚਾਹੁੰਦੀ ਹੈ।
ਹਾਂ
ਬਾਕੀ ਮੈਂ ਪਿਛਲੇ ਹਫਤੇ ਸੰਗਰੂਰ ਵੀ ਗਿਆ ਸੀ, ਲੁਧਿਆਣੇ ਵੀ ਜਾ ਕੇ ਆਇਆ, ਹੁਣ ਅਨੰਦਪੁਰ ਸਾਹਿਬ ਏਰੀਏ ਦੇ ਵਿੱਚ ਘੁੰਮਦਾ ਤੇ ਜਲੰਧਰ ਵੀ ਆਇਆ।
ਹਾਂ ਹੂੰ ਹਾਂ
ਮੇਰੀ ਡਿਊਟੀ ਹੈ ਕਿ ਮੈਂ ਪਾਰਟੀ ਨੂੰ ਸਟਰੈਂਥਨ ਕਰਨਾ ਸਭ ਜਗ੍ਹਾ ਜਾ ਕੇ।
ਹੂੰ
ਉਸੇ ਤਰ੍ਹਾਂ ਮੈਂ ਜਲੰਧਰ ਵਿੱਚ ਵੀ ਆਉਂਦਾ ਤਾਂ ਕਈ ਲੋਕ ਇਹਨੂੰ ਟਿਕਟ ਦੇ ਨਾਲ ਜੋੜਦੇ ਆ ਤੇ ਕਈ ਬਿਨਾਂ ਪਾਣੀ ਤੇ ਮੋਜੇ ਖੋਲ ਕੇ ਇੱਧਰ ਉੱਧਰ ਭੱਜਦੇ ਆ।
ਹੂੰ ਹਾਂ ਹੂੰ
ਲੇਕਿਨ ਅਸਲੀਅਤ ਇਹ ਹੈ ਕਿ ਜਿੱਥੇ ਪਾਰਟੀ ਖੜਾ ਕਰੇਗੀ, ਜਿਹਨੂੰ ਵੀ ਖੜਾ ਕਰੇਗੀ ਜਲੰਧਰ ਦੇ ਵਿੱਚ, ਮੈਂ ਉਹਦੀ ਮਦਦ ਕਰਾਂਗਾ। ਜਿੱਥੇ ਮੈਨੂੰ ਖੜਾ ਕਰੇਗੀ, ਮੈਂ ਉੱਥੇ ਚੋਣ ਲੜਾਂਗਾ।
ਹੂੰ ਬਿਲਕੁਲ ਚੰਨੀ ਸਾਹਿਬ, ਇਹ ਤਾਂ ਪਾਰਟੀ ਹਾਈ ਕਮਾਂਡ ਦੇ ਵੱਲੋਂ ਫੈਸਲਾ ਲੈਣਾ, ਪਰ ਚਰਨਜੀਤ ਸਿੰਘ ਚੰਨੀ ਖੁਦ ਇੰਟਰਸਟਿਡ ਹੈ ਜਲੰਧਰ 'ਚ?
ਮੈਨੂੰ ਤਾਂ ਦੁਆਬਾ ਇੰਨਾ ਪਿਆਰਾ ਲੱਗਦਾ ਜਿਸ ਤਰ੍ਹਾਂ ਮੇਰਾ ਆਪਣਾ ਹੀ ਘਰ ਹੈ।
ਹਾਂ
ਹੋ ਸਕਦਾ ਮੇਰੇ ਬਜ਼ੁਰਗ ਇੱਥੋਂ ਹੀ ਗਏ ਹੋਣੇ, ਕਿਉਂਕਿ ਸਾਡਾ ਗੋਤ ਵੀ ਪੁਆਰ ਹੈ, ਉਹ ਇੱਥੇ ਬਹੁਤ ਪੁਆਰ ਗੋਤ ਦੇ ਲੋਕ ਰਹਿੰਦੇ ਆ।
ਹਾਂ ਹਾਂ
ਤਾਂ ਮੈਨੂੰ ਹਮੇਸ਼ਾ ਦੁਆਬੇ ਨੇ ਬੜਾ ਪਿਆਰ ਦਿੱਤਾ ਤੇ ਮੈਂ ਪਿਛਲੀ ਵਾਰ ਜਦੋਂ ਆਦਮਪੁਰ ਚ ਆਇਆ ਸੀ, ਉਦੋਂ ਕਿਹਾ ਸੀ ਦੁਆਬੇ ਵਾਲਿਓ ਮੈਨੂੰ ਗੋਦ ਲੈ ਲਓ ਤੁਸੀਂ, ਜਦ ਲੈ ਲੈਣਗੇ ਤਾਂ ਮੈਂ ਇਹਨਾਂ ਦਾ ਹੈਗਾ ਹੀ ਆ, ਪਹਿਲਾਂ ਤਾਂ ਹੋਰ ਪੱਕਾ ਹੋ ਜਾਵਾਂਗਾ।
ਹੂੰ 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 ਹਾਂ ਤੁਹਾਡੀ ਇੱਕ ਕੋਠੀ ਦੀ ਵੀ ਬੜੀ ਚਰਚਾ ਹੋ ਰਹੀ, ਕਹਿੰਦੇ ਚਰਨਜੀਤ ਸਿੰਘ ਚੰਨੀ ਹੁਣੀ ਕੋਠੀ ਇੱਕ ਤਿਆਰ ਕਰਵਾ ਰਹੇ, ਤੁਹਾਡੇ ਸਾਥੀ ਦੀ ਉਹ ਕੋਠੀ ਦੱਸੀ ਜਾ ਰਹੀ ਹੈ।
ਮੈਨੂੰ ਰਿੰਕੂ ਦੀ ਮੈਂ ਇੱਕ ਇੰਟਰਵਿਊ ਸੁਣੀ ਹੈ, ਉਹ ਕਹਿੰਦਾ ਜੀ ਚੰਨੀ ਨੇ ਕੋਠੀ ਖਰੀਦ ਲਈ ਹੈ।
ਹਾਂ
ਯਾਰ ਮੈਨੂੰ ਰਜਿਸਟਰੀ ਵੀ ਦੇ ਦੇ ਮੈਂ ਕਿਹੜੀ ਖਰੀਦੀ ਹੈ, ਤੇ ਮੈਨੂੰ ਕਬਜ਼ਾ ਵੀ ਦਵਾ ਦੇ, ਰਹਿਣ ਵਾਸਤੇ ਜਗ੍ਹਾ ਹੋ ਜਾਏਗੀ।
ਹਾਂ
ਪਰ ਅਸਲੀਅਤ ਇਹ ਹੈ ਕਿ ਬਹੁਤ ਸਾਰੇ ਲੋਕ ਐਨ ਆਰ ਆਈ ਹੈ ਜਲੰਧਰ ਏਰੀਆ ਦੇ, ਖਾਸ ਜਲੰਧਰ ਦੇ ਵੀ, ਨਾਲ ਦੇ ਸ਼ਹਿਰਾਂ ਦੇ ਵੀ, ਤੇ ਉਹ ਮੈਨੂੰ ਆਫਰ ਕਰਦੇ ਆ ਕਿ ਜੀ ਤੁਸੀਂ ਸਾਡੀ ਕੋਠੀ ਲੈ ਲਓ, ਖਾਲੀ ਪਈ ਹੈ।
ਹਾਂ ਹੂੰ ਹੂੰ ਹੂੰ
ਬਹੁਤ ਸਾਰਿਆਂ ਨੇ ਕੋਠੀਆਂ ਖਾਲੀ ਕਰੀਆਂ ਹੋਈਆਂ ਜਾਂ ਉਹ ਇੱਥੇ ਰਹਿੰਦੇ ਨਹੀਂ ਹੈ।
ਹਾਂ ਹਾਂ ਹਾਂ
ਤੇ ਮੈਨੂੰ ਕੋਠੀਆਂ ਦੀ ਬੜੀ ਆਫਰ ਹੈ ਇੱਥੇ, ਮੈਨੂੰ ਨਾ ਕਿਰਾਏ ਤੇ ਲੈਣ ਦੀ ਲੋੜ ਹੈ, ਨਾ ਮੈਨੂੰ ਕੋਈ ਖਰੀਦਣ ਦੀ ਲੋੜ ਹੈ।
ਹੂੰ
ਪਰ ਮੈਨੂੰ ਜ਼ਿਆਦਾ ਸ਼ੌਕ ਡੇਰਿਆਂ ਦੇ ਵਿੱਚ ਰਹਿਣ ਦਾ।
ਹੂੰ
ਜਦੋਂ ਪਿੱਛੇ ਬਾਈ ਇਲੈਕਸ਼ਨ ਹੋਈ ਸੀ, ਮੈਂ ਕਾਫੀ ਦਿਨ ਇੱਥੇ ਰਿਹਾ, ਤਾਂ ਮੈਂ ਕਿਸੇ ਹੋਟਲ ਵਿੱਚ ਨਹੀਂ ਰਿਹਾ।
ਹਾਂ ਹੂੰ
ਹਾਲਾਂਕਿ ਉਹ ਜਿਹੜੇ ਕੈਂਡੀਡੇਟ ਸੀ, ਉਹਨਾਂ ਨੇ ਹੋਟਲ ਵੀ ਬੁੱਕ ਕਰਾ ਕੇ ਦਿੱਤਾ ਸੀ, ਪਰ ਮੈਂ ਜਵਾਬ ਦਿੱਤਾ ਸੀ।
ਹਾਂ।
ਮੈਂ ਡੇਰਿਆਂ ਵਿੱਚ ਹੀ ਰਿਹਾ ਸੀ ਉਦੋਂ ਵੀ, ਤੇ ਉਹਦੇ 'ਚ ਮੈਨੂੰ ਜ਼ਿਆਦਾ ਸ਼ੌਕ ਰਹਿੰਦਾ ਜਾਂ ਗਰੀਬ ਪਰਿਵਾਰਾਂ ਦੇ ਘਰਾਂ ਦੇ ਵਿੱਚ ਰਹਾਂਗਾ।
ਹੂੰ ਹੂੰ
ਤਾਂ ਲੇਕਿਨ ਜਿੱਥੇ ਵੀ ਚੋਣ ਲੜੀ, ਜਦੋਂ ਮੈਂ ਉੱਥੇ ਜੇ ਮੈਨੂੰ ਲੋਕ ਜਿਤਾਉਂਦੇ ਆ, ਤਾਂ ਫਿਰ ਪੱਕਾ ਰਹਾਂਗਾ ਉਸ ਤੋਂ ਬਾਅਦ।
ਹੂੰ। ਹੂੰ। ਪਰ ਜਿਵੇਂ ਦਾ ਤੁਸੀਂ ਦੱਸ ਰਹੇ ਹੋ ਕਿ ਜਲੰਧਰ ਦੇ ਲੋਕ ਤੁਹਾਨੂੰ ਪਿਆਰ ਕਰਦੇ ਨੇ, ਤੁਸੀਂ ਲੋਕਾਂ ਦੇ ਘਰਾਂ ਦੇ ਵਿੱਚ ਵੀ ਰਹਿੰਦੇ ਹੋ, ਮੰਗ ਕੀ ਹੈ ਜਲੰਧਰ ਦੇ ਲੋਕਾਂ ਦੀ? ਤੁਹਾਨੂੰ ਕਹਿੰਦੇ ਨੇ ਕਿ ਆਜੋ ਫਿਰ ਜਲੰਧਰ?
ਤੁਸੀਂ ਦੱਸੋ ਜਿਹੜੇ ਕਹਿੰਦੇ ਹੋ ਅੱਜ।
ਹਾਂ।
Jalandhar शहर की ये इस टाइम पे शान है।
ਹਾਂ।
तो हर किसी की चाहत है कि चन्नी साहब यहाँ पर आएंगे तो इंशाल्लाह जीत कर जाएंगे।
ਹਾਂ, ਫਿਰ ਇਹਨਾਂ ਲੋਕਾਂ ਦੀ ਹੁਣ ਡਿਮਾਂਡ ਪੂਰੀ ਕਰੋਗੇ?
ਇਹ ਪਾਰਟੀ ਨੇ ਕਰਨਾ ਡਿਸਾਈਡ।
ਹਾਂ।
ਤਾਂ ਜਿਵੇਂ ਪਾਰਟੀ ਕਰੇਗੀ।
ਹਾਂ।
ਸਾਡੇ ਪਾਸ ਹੋਰ ਵੀ ਬੜੇ ਉਮੀਦਵਾਰ ਹੈ ਕਾਂਗਰਸ ਕੋਲ, ਕੋਈ ਆਮ ਆਦਮੀ ਪਾਰਟੀ ਨਹੀਂ ਹੈ ਕਿ ਕੋਈ ਉਮੀਦਵਾਰ ਹੀ ਨਹੀਂ ਲੱਭਦਾ ਤੇ ਉਹ ਕਾਂਗਰਸ ਚੋਂ ਲੱਭਦੇ ਫਿਰਦੇ ਆ।
ਹਾਂ। ਹੂੰ।
ਬੀਜੇਪੀ ਵਾਲਿਆਂ ਨੇ ਆਮ ਆਦਮੀ ਵਾਲੇ ਚੋਂ ਪ- ਲੱਭ ਲਿਆ।
ਹੂੰ।
ਅਸਲ ਦੇ ਵਿੱਚ ਜਿਹੜਾ ਪੰਜਾਬ ਹੈ, ਇਹਦੀ ਆਪਣੀ ਇੱਕ ਅਣਖ ਦੇ ਨਾਲ ਜੀਂਦਾ ਹੈ।
ਹਾਂ। ਹਾਂ।
ਇਹ ਅਣਖੀਲੇ ਲੋਕ ਹੈ ਪੰਜਾਬੀ, ਤੇ ਕਦੇ ਵੀ ਦਗਾਬਾਜ਼ਾਂ ਨੂੰ ਦਗਾਬਾਜ਼ੀ ਨਹੀਂ ਕਰਦੇ ਕਿਸੇ ਦੇ ਨਾਲ, ਵਫਾਦਾਰ ਰਹਿੰਦੇ ਹੈ ਤੇ ਹਰ ਕਿਸੇ ਦੇ ਨਾਲ ਖੜਦੇ ਹੈ, ਡਰਦੇ ਨਹੀਂ ਹੈ ਤੇ ਵਿਕਦੇ ਨਹੀਂ ਹੈ।
ਹੂੰ।
ਜਿਹੜੇ ਲੋਕ ਡਰ ਕੇ ਜਾਂ ਵਿਕ ਕੇ ਜਾਂ ਲਾਲਚ ਦੇ ਤਹਿਤ ਪਾਰਟੀਆਂ ਬਦਲਦੇ ਹੈ, ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਉਹਨਾਂ ਨੂੰ ਵੋਟ ਨਾ ਪਾਓ, ਚਾਹੇ ਉਹ ਮੈਂ ਹੀ ਹੋਵਾਂ, ਕਿਉਂਕਿ ਇਹਦੇ ਨਾਲ ਪੰਜਾਬ ਦੀ ਜਿਹੜੀ ਸਾਨੂੰ ਵਿਰਾਸਤ ਚ ਮਿਲਿਆ, ਸਾਡਾ ਵਿਰਸਾ ਹੈ, ਸਾਡਾ ਜਿਹੜਾ ਸੱਭਿਆਚਾਰ ਹੈ, ਉਹ ਗੰਧਲਾ ਕਰ ਰਹੇ ਲੋਕ।
ਹਾਂ। ਹੂੰ। ਹੂੰ। ਹੂੰ।
ਇਹ ਹਰਿਆਣੇ ਵਿੱਚ ਹੋਇਆ ਸੀ, ਆਇਆ ਰਾਮ ਗਿਆ ਰਾਮ, ਉਹਦੇ ਨਾਲ ਹਰਿਆਣਾ ਬਦਨਾਮ ਕਰਤਾ ਸੀ ਉਹਨਾਂ ਨੇ।
ਹੂੰ। ਹੂੰ।
ਇਸ ਤਰ੍ਹਾਂ ਪੰਜਾਬ ਨਹੀਂ ਹੋਣਾ ਚਾਹੀਦਾ। ਪੰਜਾਬ ਦੀ ਇੱਕ ਵੱਖਰੀ ਸ਼ਾਨ ਹੈ।
ਹੂੰ। ਹਾਂ।
ਇਹ ਸਾਨੂੰ ਲੋਕ ਸਾਡੇ ਤੇ ਵਿਸ਼ਵਾਸ ਕਰਦੇ ਆ।
ਹੂੰ।
ਬੱਸ ਜਾ ਰਹੀ ਹੋਵੇ ਨਾ, ਉਹਦੇ 'ਚ ਇੱਕ ਪੰਜਾਬੀ ਬੈਠਾ ਹੋਵੇ, ਤਾਂ ਸਾਰੀ ਬੱਸ ਆਪਣੇ ਆਪ ਨੂੰ ਮਹਿਫੂਜ਼ ਸਮਝਦੀ ਹੈ।
ਹੂੰ। ਹੂੰ। ਹੂੰ।
ਇਹ ਤਾਂ ਮੈਂ ਤਾਂ ਹੈਰਾਨ ਹੈ ਕਿ ਜੀ ਇੱਕ ਪਾਰਟੀ ਛੱਡ ਕੇ ਦੂਈ 'ਚ ਗਏ, ਅ- ਉੱਥੇ ਤੇ ਲਾਲਚ ਜਾਂ ਡਰ ਦੇ ਤਹਿਤ ਤੀਜ 'ਚ ਚਲੇ ਗਏ।
ਹੂੰ।
ਹੁਣ ਅੱਗੇ ਵੀ ਨਹੀਂ ਪਤਾ, ਜਿਹੜਾ ਇੱਕ ਵਾਰ ਬਕਾਊ ਹੋ ਗਿਆ ਨਾ, ਜਿਸ ਤਰ੍ਹਾਂ ਕੋਈ ਬੰਦਾ ਹੋਵੇ ਜਾਂ ਜਨਾਨੀ ਹੋਵੇ, ਜਾਂ ਦੇਹਲੀ ਤੋਂ ਪਾਰ ਬਾਹਰ ਪੈ ਗਿਆ ਨਾ, ਫਿਰ ਉਹਦਾ ਪਤਾ ਨਹੀਂ ਹੁੰਦਾ ਕਿੰਨੀ ਜਗ੍ਹਾ ਵਿਕਣਾ ਹੈ।
ਹੂੰ। ਚੰਨੀ ਸਾਹਿਬ, ਆਇਆ ਰਾਮ ਗਿਆ ਰਾਮ ਤੋਂ ਮੈਨੂੰ ਯਾਦ ਆ ਗਿਆ, ਤੁਹਾਡੇ ਵੀ ਇੱਕ ਵਿਧਾਇਕ ਦੀ ਚਰਚਾ ਹੋ ਰਹੀ ਹੈ। ਜਦੋਂ ਤੋਂ ਤੁਸੀਂ ਕੇਕ ਕੱਟਿਆ ਤਾਂ ਉਸ ਤੋਂ ਬਾਅਦ ਵਿਕਰਮ ਚੌਧਰੀ ਹੋਣਾ ਦੇ ਬਿਆਨ ਆਏ ਨੇ, ਕਹਿੰਦੇ ਨੇ ਕਿ ਚੰਨੀ ਸਾਹਿਬ ਹੋਣਾ ਦਾ ਦਾਅਵਾ ਨਹੀਂ ਬਣਦਾ। ਇਹ ਵੀ ਚਰਚਾ ਬਣ- ਅਹ ਛਿੜੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਇਹਨਾਂ ਬਿਆਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਜਿਹੜੀ ਆਪਣੀ ਸੋਚ ਰੱਖਦਾ ਨਾ ਕਿ ਜਿਸ ਤਰ੍ਹਾਂ ਅੱਜ ਈਦ ਦਾ ਦਿਨ ਹੈ, ਇਹ ਵੀ ਡਿਸਪਲਿਨ ਦਾ ਦਿਨ ਹੈ।
ਹਾਂ। ਹਾਂ।
ਲੋਕ ਰੋਜ਼ੇ ਰੱਖਦੇ, ਆਪਣੇ ਆਪ ਨੂੰ ਡਿਸਪਲਿਨ ਚ ਢਾਲਦੇ ਆ। ਭਗਵਾਨ ਰਾਮ ਨੇ ਵੀ ਮਰਿਆਦਾ ਪੁਰਸ਼ੋਤਮ ਕਹਿੰਦੇ ਉਹਨਾਂ ਨੂੰ, ਮਰਿਆਦਾ ਸਿਖਾਈ ਹੈ।
ਹਾਂ।
ਮੈਂ ਮਰਿਆਦਾ ਨਹੀਂ ਤੋੜਦਾ, ਮੈਂ ਉਹ ਲਕਸ਼ਮਣ ਰੇਖਾ ਨੂੰ ਲੰਘਦਾ ਨਹੀਂ।
ਹੂੰ। ਹੂੰ।
ਮੈਂ ਕਦੇ ਆਪਣੀ ਪਾਰਟੀ ਦੇ ਖਿਲਾਫ ਬੰਦਿਆਂ ਦੇ ਨਹੀਂ ਬੋਲਦਾ ਤੇ ਮੈਂ ਆਪਣੀ ਮਰਿਆਦਾ ਦੇ ਵਿੱਚ ਰਹਿੰਦਾ।
ਹਾਂ
ਜੇ ਕੋਈ ਮਰਿਆਦਾ ਤੋੜਦਾ, ਉਹ ਆਪਣਾ ਉਹਦਾ ਉਹ ਹੈ।
ਹੂੰ
ਬਾਕੀ ਇਹ ਹੈ ਕਿ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਬਿਨਾਂ ਪਾਣੀ ਤੇ ਮੋਜੇ ਨਹੀਂ ਖੋਲ੍ਹਣੇ ਚਾਹੀਦੇ।
ਹੂੰ
ਅਜੇ ਪਾਣੀ ਆਇਆ ਨਹੀਂ, ਆਪਾਂ ਮੋਜੇ ਖੋਲ੍ਹ ਕੇ ਐਵੇਂ ਪੈਰਾਂ ਨੂੰ ਉਹ ਧੁੱਪ ਵਿੱਚ ਸੇਕੀ ਜਾਂਦੇ ਆ, ਉਹ ਠੀਕ ਨਹੀਂ ਹੈ।
ਹੂੰ ਹੂੰ
ਹਮੇਸ਼ਾ ਮਰਿਆਦਾ 'ਚ ਰਹਿ ਕੇ, ਪਾਰਟੀ ਦੇ ਵਿੱਚ ਰਹਿ ਕੇ ਚੱਲਣਾ ਚਾਹੀਦਾ। ਅਲਟੀਮੇਟਲੀ ਇੱਕ ਨਾ ਇੱਕ ਦਿਨ ਜਿਹੜੇ ਲੋਕ ਦੂਸਰੀਆਂ ਪਾਰਟੀਆਂ ਜਾਂਦੇ ਨਾ, ਉਹ ਪਿਛਲੀ ਦੇ ਵੀ ਨਹੀਂ ਰਹਿੰਦੇ ਤੇ ਅਗਲੇ ਵੀ ਉਹਨੂੰ ਅਡਾਪਟ ਨਹੀਂ ਕਰਦੇ।
ਚੰਨੀ ਸਾਹਿਬ, ਤੁਹਾਨੂੰ Jalandhar ਦੀ ਸਿਆਸਤ ਇਸ ਵੇਲੇ ਕੀ ਨਜ਼ਰ ਆ ਰਹੀ? ਜਿਵੇਂ ਅਦਲਾ ਬਦਲੀ ਵੀ ਹੋਈ, ਉਸ ਤੋਂ ਲੋਕ ਵੀ ਜਿਹੜੇ ਨੇ ਕੁਝ ਨਾਰਾਜ਼ ਨਜ਼ਰ ਆ ਰਹੇ ਨੇ, ਚਾਹੇ ਸੁਸ਼ੀਲ ਰਿੰਕੂ ਹੋਣ, ਪਹਿਲਾਂ ਤੁਹਾਡੀ ਪਾਰਟੀ 'ਚ ਸੀਗੇ, ਫਿਰ ਆਮ ਆਦਮੀ ਪਾਰਟੀ 'ਚ ਚਲੇ ਗਏ, ਹੁਣ ਬੀਜੇਪੀ ਦੇ ਵਿੱਚ ਚਲੇ ਗਏ। ਇੱਥੇ ਦੀ ਫਾਈਟ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਤੁਸੀਂ ਇੱਥੇ ਦੇ ਪੱਤਰਕਾਰ ਹੋ, ਇੱਥੇ ਦੇ ਰੈਜ਼ੀਡੈਂਟ ਵੀ ਹੋ, ਹਰ ਰੋਜ਼ ਲੋਕਾਂ ਨੂੰ ਮਿਲਦੇ ਹੋ। ਮੈਂ ਨਹੀਂ ਕਿਹਾ, ਤੁਸੀਂ ਮੈਨੂੰ ਕਿਹਾ ਕਿ ਜੀ ਲੋਕ ਉਹਨਾਂ ਤੋਂ ਨਾਰਾਜ਼ ਵੀ ਹੋ ਗਏ ਜਿਹੜੇ ਬਦਲਦੇ ਹੈ।
ਹੂੰ
ਤੁਸੀਂ ਤੁਹਾਡੀ ਗੱਲ ਦੇ ਵਿੱਚ ਤੁਹਾਡਾ ਜਵਾਬ ਆਪ ਹੀ ਹੈ ਕਿ ਲੋਕ ਉਹਨਾਂ ਲੋਕਾਂ ਨੂੰ ਹੁਣ ਪਸੰਦ ਨਹੀਂ ਕਰ ਰਹੇ ਜਿਹੜੇ ਇੱਕ ਚੋਂ ਜਾ ਕੇ ਦੂਸਰੇ, ਦੂਸਰੇ ਜਾ ਕੇ ਤੀਸਰੇ ਚ। ਅਗਲਾ ਕਹਿੰਦਾ ਯਾਰ ਸਾਈਕਲ ਦਾ ਵੀ ਸਟੈਂਡ ਹੁੰਦਾ, ਤੇਰਾ ਕੋਈ ਸਟੈਂਡ ਹੀ ਨਹੀਂ ਹੈ, ਟਿਕ ਜਾ ਹੁਣ ਤੂੰ।
ਹੂੰ ਚੰਨੀ ਸਾਹਿਬ, ਕਾਂਗਰਸ ਦੇ ਵੱਲੋਂ ਅ, ਅਜੇ ਤੱਕ ਕੋਈ ਵੀ ਲਿਸਟ ਜਾਰੀ ਨਹੀਂ ਕੀਤੀ ਗਈ। ਇਹਦਾ ਕਾਰਨ ਕੀ ਹੈ ਕਿ ਅਜੇ ਸੁਲ੍ਹਾ ਸੰਮਤੀ ਨਹੀਂ ਬਣਦੀ ਪਈ ਕਿ ਜਾਂ ਕੋਈ ਹੋਰ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਅਜੇ?
ਪਤਾ ਕਿ ਦਿਨ ਅਜੇ ਬਹੁਤ ਪਏ ਹੈ, ਕਿੰਨੀ ਕੁ ਭਕਾਈ ਕਰਾਣੀ ਲੋਕਾਂ ਦੀ।
ਹੂੰ ਹੂੰ ਹੂੰ
ਆਖਰ ਤਾਂ ਤੁਸੀਂ ਆਪਣੀ ਗੱਲ ਹੀ ਲੋਕਾਂ ਨੂੰ ਕਹਿਣੀ ਹੈ ਨਾ।
ਹੂੰ
ਉਹ ਟਾਈਮ ਅਜੇ ਆਵੇ, ਅਜੇ ਤਾਂ ਕਾਗਜ਼ ਭਰਨੇ ਨੂੰ ਵੀ ਪੱਚੀ ਦਿਨ ਪਏ ਹੈ।
ਹਾਂ
ਇਸ ਕਰਕੇ ਇੰਨੀ ਕੋਈ ਕਾਹਲੀ ਨਹੀਂ ਹੈ ਪਾਰਟੀ ਨੂੰ, ਪਰ ਫਿਰ ਵੀ ਹਫਤੇ ਦੇ ਵਿੱਚ ਵਿੱਚ, ਹਫਤੇ ਦਸ ਦਿਨ ਚ ਹੋ ਜਾਏਗਾ ਸਾਰਾ ਕੁਝ।
ਹੂੰ ਪਿਛਲੇ ਦਿਨੀ ਰਾਜਕੁਮਾਰ ਚੱਬੇਵਾਲ ਵੀ ਚਲੇ ਗਏ, ਪਾਰਟੀ ਤੋਂ ਨਾਰਾਜ਼ਗੀ ਜ਼ਾਹਰ ਕਰਦੇ ਸੀ, ਕਹਿੰਦੇ ਸਾਨੂੰ ਮਾਣ ਸਨਮਾਨ ਨਹੀਂ ਦਿੱਤਾ ਗਿਆ।
ਦੇਖੋ, ਇਹ ਤਾਂ ਹੁਣ ਰਾਜਨੀਤਿਕ ਲੀਡਰ ਹੈ ਜਿਹੜਾ, ਉਹ ਜਾਂ ਤਾਂ ਰਾਜਨੀਤੀ ਨਾ ਕਰੇ ਜਾਂ ਆਪਣੇ ਲੱਤਾਂ 'ਚ ਜਾਨ ਰੱਖੇ ਭਾਰ ਝੱਲਣ ਦੀ।
ਹਾਂ ਹੂੰ
ਇਹ ਜਦੋਂ ਉਹਦੇ ਤੇ ਪਰਚਾ ਹੋਣ ਹੋਇਆ ਤਾਂ ਲੱਤਾਂ ਨੇ ਭਾਰ ਨਹੀਂ ਝੱਲਿਆ ਤੇ ਭੱਜ ਗਿਆ, ਜਾਂ ਕੋਈ ਉਹਦੇ 'ਚ ਗਲਤੀ ਹੋਏਗੀ।
ਹੂੰ ਹੂੰ ਹੂੰ
ਤੇ ਜਿਹੜੇ ਲੋਕ ਖੜੇ ਰਹਿੰਦੇ ਆ ਆਪਣੇ ਲੋਕਾਂ ਦੇ ਨਾਲ, ਆਖਰ ਨੂੰ ਲੋਕ ਉਹਦਾ ਮੁੱਲ ਪਾਉਂਦੇ ਆ।
ਹੂੰ ਭਗਵੰਤ ਮਾਨ ਹੋਣਾ ਦੇ ਵੱਲੋਂ ਮਿਸ਼ਨ ਤੇਰਾਂ ਜ਼ੀਰੋ ਦਾ ਨਾਅਰਾ ਦੇ ਦਿੱਤਾ ਹੈ। ਕਾਂਗਰਸ ਦਾ ਔਰ ਚਰਨਜੀਤ ਸਿੰਘ ਚੰਨੀ ਹੋਣਾ ਦਾ ਕੀ ਰਹੇਗਾ ਇਸ ਵਾਰ?
ਨਹੀਂ, ਹੋਣਾ ਤਾਂ ਤੇਰਾਂ ਜ਼ੀਰੋ ਹੀ ਹੈ, ਲੇਕਿਨ ਕਾਂਗਰਸ ਦੇ ਹੱਕ 'ਚ ਹੋਏਗਾ।
ਹਾਂ ਹੂੰ ਠੀਕ ਹੈ ਚੰਨੀ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ।
Thank you.
ਸੋ ਇਹ ਚਰਨਜੀਤ ਸਿੰਘ ਚੰਨੀ ਨੇ ਜੋ Jalandhar ਦੇ ਵਿੱਚ ਅੱਜ ਪਹੁੰਚੇ ਹੋਏ ਨੇ, ਤਾਂ ਈਦ ਦਾ ਦਿਨ ਹੈਗਾ ਸੀਗਾ, ਤਾਂ ਉੱਥੇ ਜਿਹੜੀ ਹੈ ਮੁਲਾਕਾਤ ਕਰ ਰਹੇ ਨੇ। ਤਾਂ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਨੂੰ ਕਲੀਅਰ ਵੀ ਹੋਣਗੀਆਂ, ਪਰ ਕਹਿੰਦੇ ਨੇ ਕਿ ਪਾਰਟੀ ਦੇ ਵੱਲੋਂ ਜਿਹੜਾ ਉਹ ਡਿਸਾਈਡ ਕੀਤਾ ਜਾਏਗਾ ਕਿ ਕਿਹਨੂੰ ਮੈਦਾਨ ਦੇ ਵਿੱਚ ਉਤਾਰਨਾ, ਪਰ ਕਾਂਗਰਸ ਦੇ ਲਈ ਕਹਿੰਦੇ ਨੇ ਕਿ ਹਮੇਸ਼ਾ ਹੀ ਪ੍ਰਚਾਰ ਕਰਾਂਗੇ। ਕੈਮਰਾਮੈਨ ਰਿੰਕੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, Jalandhar.